ਹਾਂਜੀ, ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਜਿਵੇਂ ਕਿ ਤੁਸੀਂ ਵੇਖ ਰਹੇ ਸੀ, ਆਪਣੇ ਕੋਲ ਸਭ ਤੋਂ ਸਿਰਾ ਕੁਆਲਿਟੀ ਦਾ ਡੱਬਾ, ਜਿਹੜੇ ਵੀਰ ਲੈ ਕੇ ਗਏ ਅੱਜ ਵੀ ਉਹ ਆਪਣੇ ਤੇ ਵਿਸ਼ਵਾਸ ਕਰਦੇ। ਸਭ ਤੋਂ ਸੋਹਣਾ ਡੱਬਾ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ, ਇਹ ਡੱਬਾ ਵੀ ਤੁਹਾਨੂੰ ਮਿਲ ਜਾਣਾ। ਉਸ ਤੋਂ ਬਾਅਦ ਇੱਕ ਇੱਕ ਨਵਾਂ ਡਿਜ਼ਾਈਨ ਦਾ ਡੱਬਾ ਲੈ ਕੇ ਆਇਆ, ਇਹਦੀ ਕੁਆਲਿਟੀ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਡੱਬਾ, ਬਾ ਕਮਾਲ, ਸਾਰੇ ਤੇ ਮੀਨਾਕਾਰੀ ਹੋਈ ਵੀ ਆ ਵਿੱਚੋਂ ਤਰਾਸ਼ ਤਰਾਸ਼ ਕੇ। ਉਸ ਤੋਂ ਬਾਅਦ ਇਹ ਡੱਬਾ ਪੇਪਰ ਲੱਗਿਆ ਹੁੰਦਾ ਉਸ ਦੇ ਡੱਬੇ ਦੇ ਉੱਪਰ ਵੀ ਬਹੁਤ ਸੋਹਣੀ ਮੀਨਾਕਾਰੀ। ਉਸ ਤੋਂ ਬਾਅਦ ਇਹ ਕਲਰ ਦੇ ਵਿੱਚ ਆ ਗਿਆ ਜੀ, ਜਿਵੇਂ ਆ ਗਿਆ ਡੱਬਾ। ਬਹੁਤ ਹੀ ਪਿਆਰੇ ਡੱਬੇ ਜਿਹਨਾਂ ਨੂੰ ਭੈਣਾਂ ਮਨਾਂ ਮੋਹ ਪਿਆਰ ਕਰਦੀਆਂ। ਡੱਬਿਆਂ ਦੇ ਵਿੱਚ ਕੁਝ ਵੈਰਾਈਟੀਆਂ ਲੈ ਕੇ ਆਏ। ਉਸ ਤੋਂ ਬਾਅਦ ਜਿਵੇਂ ਕੱਪ ਹੋਲਡਰ ਆਪਾਂ ਨਵੇਂ ਲੈ ਕੇ ਆਏ ਸੀ, ਜਿਹੜੇ ਤੁਹਾਨੂੰ ਦਿਖਾਈਏ। ਜਿਵੇਂ ਤੁਸੀਂ ਇਹ ਲੈ ਕੇ ਆਏ ਹੋ ਕੱਪ ਹੋਲਡਰ, ਜਿਹੜੇ ਤੁਸੀਂ ਵੇਖ ਰਹੇ ਹੋ, ਬਹੁਤ ਸੋਹਣੇ ਇਹ ਕੱਪ ਹੋਲਡਰ ਆ ਗਏ, ਜਿਹੜੇ ਆਪਾਂ ਨਵੇਂ ਡਿਜ਼ਾਈਨ ਤੇ ਲੈ ਕੇ ਆਏ ਤੁਹਾਡੇ ਕੱਪਾਂ ਵਾਸਤੇ। ਇਹ ਉਸ ਤੋਂ ਵੀ ਕਮਾਲ ਲੈ ਕੇ ਆਏ, ਜਿਵੇਂ ਇਹ ਹੋ ਗਿਆ, ਉਸ ਤੋਂ ਬਾਅਦ ਇਹ ਹੋ ਗਿਆ, ਇਹ ਫੁੱਲ ਵਾਲੇ ਹੋ ਗਏ। ਜਿਵੇਂ ਤੁਸੀਂ ਵੇਖ ਸਕਦੇ ਹੋ, ਕੁਛ ਸ਼ਹਿਰਾਂ ਵਾਲੀਆਂ ਭੈਣਾਂ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਪਿੰਡਾਂ ਦੇ ਵਿੱਚ ਵੀ ਇਹ ਲੂਣ ਮਿਰਚਦਾਨੀਆਂ, ਜਿਵੇਂ ਆਪਣੇ ਕੋਲ ਇਹ ਹੋ ਗਈ, ਇਹ ਵੀ ਪਹਿਲਾਂ ਆਪਣੇ ਕੋਲ ਸੀ। ਇਹ ਵੱਡੀ ਸਭ ਤੋਂ ਜ਼ਿਆਦਾ ਵਿਕਦੀ ਹੈ, ਜਿਹੜੀ ਤੁਹਾਨੂੰ ਬਾਰਾਂ ਸੌ ਰੁਪਏ ਦੀ ਪੈਂਦੀ ਹੈ। ਕੁਆਲਿਟੀ ਬਾਕਮਾਲ ਹੋਊਗੀ, ਲੱਕੜ ਦੀ ਪੂਰੀ ਗਰੰਟੀ ਹੋਊਗੀ। ਉਸ ਤੋਂ ਬਾਅਦ ਇਹ ਗੋਲਕ ਆ ਗਈ ਵੱਡੀ। ਉਸ ਤੋਂ ਬਾਅਦ ਹਾਲੇ ਅਸੀਂ ਇਹਦੇ ਵਿੱਚ ਤੋਪਾਂ ਪਈਆਂ ਦੋ ਹੈਂਡਲ ਕਰਨ ਵਾਲੀਆਂ। ਉਸ ਤੋਂ ਬਾਅਦ ਇਹ ਆ ਗਏ ਤੁਹਾਡੇ ਘਰ ਨੂੰ ਸਜਾਉਣ ਵਾਸਤੇ ਮੋਟਰਸਾਈਕਲ, ਜਿਵੇਂ ਤੁਸੀਂ ਵੇਖ ਸਕਦੇ ਹੋ ਲੋਹੇ ਦਾ ਮੋਟਰਸਾਈਕਲ ਬੜਾ ਕਮਾਲ ਦਾ। ਉਸ ਤੋਂ ਬਾਅਦ ਇਹ ਆ ਗਿਆ, ਉਸ ਤੋਂ ਬਾਅਦ ਇਹ ਲੱਕੜ ਦਾ ਆ ਗਿਆ ਜਿਵੇਂ। ਉਸ ਦੇ ਇਹ ਕੱਪ ਹੋਲਡਰ ਵੀ ਆਪਾਂ ਟਾਹਲੀ ਦੀ ਲੱਕੜ ਦੇ ਵਿੱਚ ਲੈ ਕੇ ਆਏ ਜਿਵੇਂ, ਬਹੁਤ ਸੋਹਣਾ। ਇਹ ਕੁਰਸੀਆਂ ਵਾਲੇ ਕੱਪ ਹੋਲਡਰ ਵੀ ਹੁੰਦੇ। ਇਹ ਜਿਵੇਂ ਆਪਾਂ ਚਾਬੀਆਂ ਟੰਗਣ ਵਾਸਤੇ ਓਮ ਵਾਲਾ, ਟਾਹਲੀ ਦੀ ਲੱਕੜ ਦੀ ਕੁਆਲਿਟੀ ਵੇਖੋ, ਇਹ ਤੁਹਾਨੂੰ ਤਿੰਨ ਕੁ ਸੌ ਰੁਪਏ ਦਾ ਪੈਣਾ। ਉਸ ਤੋਂ ਬਾਅਦ ਇਹ ਟਰੇ ਤੁਸੀਂ ਵੇਖ ਸਕਦੇ ਹੋ, ਬਾ ਕਮਾਲ ਟਰੇ ਆ ਸਭ ਤੋਂ ਸਿਰਾ। ਇਹ ਕੱਪ ਹੋਲਡਰ ਜਿਹੜਾ ਆਪਣਾ ਸਭ ਤੋਂ ਜ਼ਿਆਦਾ ਮਸ਼ਹੂਰ ਹੈ, ਇਹਨੂੰ ਮਣਾ ਮੂੰਹਾਂ ਖਰੀਦਦੇ ਸਾਡੇ ਕੋਲੋਂ ਭੈਣਾਂ ਲੈ ਕੇ ਜਾਂਦੇ। ਇਹ ਗੋਲਕਾਂ ਆ ਗਿਆ। ਉਸ ਤੋਂ ਬਾਅਦ ਇਹ ਟਰੇ ਹੋ ਗਈ ਜਿਹੜੀ ਤੁਸੀਂ ਵੇਖ ਰਹੇ ਹੋ, ਪਲੇਟ ਬਾ ਕਮਾਲ। ਆਹ ਟਰੇ ਵੀ ਬਹੁਤ ਸੋਹਣੀ ਹੈ, ਵਧੀਆ ਸੋਹਣੀ ਟਰੇ ਆ। ਜਿਵੇਂ ਇਹ ਟਰੇ ਦੀ ਕੁਆਲਿਟੀ ਬਹੁਤ ਸੋਹਣੀ ਆ। ਇਹ ਗੋਲਕ ਆ ਗਈ ਵੱਡੀ ਜਿਵੇਂ। ਇਹ ਮੰਦਰ ਵੀ ਆਪਾਂ ਲੈ ਕੇ ਆਂਦੇ, ਜਿਵੇਂ ਤੁਸੀਂ ਵੇਖ ਸਕਦੇ ਹੋ ਘਰ ਦੇ ਵਿੱਚ ਪੂਜਾ ਵਾਸਤੇ ਇਹ ਮੰਦਰ ਬਹੁਤ ਸੋਹਣੇ ਨੇ। ਉਸ ਤੋਂ ਬਾਅਦ ਇਹ ਆਪਣੇ ਕੋਲ ਮੁੱਕੇ ਪਕੌਲੀਆਂ ਵੀ ਲੈ ਕੇ ਆਂਦੀਆਂ। ਉਸ ਤੋਂ ਬਾਅਦ ਤੁਹਾਨੂੰ ਇੱਧਰ ਦਿਖਾਈਏ, ਤੁਸੀਂ ਵੇਖ ਸਕਦੇ ਹੋ ਸਾਰਾ ਸਟਾਕ ਜਿਹੜੇ ਪਾਠ ਰੱਖਣ ਵਾਲੇ ਇਹ ਸਾਰੇ ਲੈ ਕੇ ਆਂਦੇ। ਉਸ ਤੋਂ ਬਾਅਦ ਇਹ ਚਕਲੇ ਵੇਲਣੇ ਲੈ ਕੇ ਆਂਦੇ, ਉਸ ਤੋਂ ਸਟੈਂਡ ਵਾਲੇ ਚਕਲੇ ਵੇਲਣੇ। ਉਸ ਤੋਂ ਬਾਅਦ ਵਿੱਚ ਬੀਅਰ ਮੱਗ ਨਵੇਂ ਲੈ ਕੇ ਆਂਦੇ ਸਾਰੇ, ਬਹੁਤ ਜ਼ਿਆਦਾ ਡਿਮਾਂਡ ਸੀ। ਇਹਦੇ ਵਿੱਚ ਇੱਕ ਆਪਾਂ ਅਲਮਾਰੀ ਵੀ ਐਤਕੀ ਵੱਖਰੀ ਲੈ ਕੇ ਆਏ, ਜਿਵੇਂ ਇਹ ਅਲਮਾਰੀ ਪਿੱਲਰਾਂ ਵਾਲੀ ਆਪਣੀ ਬਹੁਤ ਮਸ਼ਹੂਰ ਸੀਗੀ। ਉਸ ਤੋਂ ਬਾਅਦ ਇਹ ਅਲਮਾਰੀ ਆਪਾਂ ਐਤਕੀ ਹੋਰ ਲੈ ਕੇ ਆਏ, ਜਿਹਦੇ ਥੱਲੇ ਦਰਾਜ ਵੀ ਖੁੱਲ੍ਹਦਾ, ਤੁਸੀਂ ਵੇਖ ਸਕਦੇ ਹੋ ਇਹ ਦਰਾਜ ਬਣਿਆ ਹੋਇਆ। ਅਤੇ ਲੱਕੜ ਦੀ ਕੁਆਲਿਟੀ ਤੁਸੀਂ ਚੈੱਕ ਕਰਿਓ ਟਾਹਲੀ ਦੀ, ਜਿਵੇਂ ਤੁਹਾਨੂੰ ਕਹਿੰਦੇ ਉਸੇ ਤਰ੍ਹਾਂ ਚੀਜ਼ ਸਹੀ ਹੋਵੇ ਬੰਦਾ ਪੈਸੇ ਲੱਗੇ ਭੁੱਲ ਜਾਂਦਾ, ਪਰ ਜਦੋਂ ਚੀਜ਼ ਮਾੜੀ ਮਿਲ ਜੇ ਨਾ ਪੈਸੇ ਦੇ ਕੇ ਫਿਰ ਬਹੁਤ ਔਖਾ। ਇਹ ਜੱਗ ਵੀ ਤੁਸੀਂ ਵੇਖ ਸਕਦੇ ਹੋ ਸਾਰੇ ਬਹੁਤ ਸੋਹਣੇ ਕਮਾ ਬਹੁਤ ਹੀ। ਇੱਕ ਇਹ ਕੱਪ ਹੋਲਡਰ ਵੀ ਤੁਹਾਨੂੰ ਦਿਖਾਉਣਾ ਭੁੱਲ ਗਿਆ ਸੀ, ਇਹ ਵੀ ਆਪਾਂ ਐਤਕੀ ਲੈ ਕੇ ਆਂਦਾ ਨਵਾਂ ਡਿਜ਼ਾਈਨ ਦੇ। ਇਹਨਾਂ ਦੇ ਸਾਈਡ ਜਾਲੀ ਵੀ ਤੁਸੀਂ ਵੇਖ ਸਕਦੇ, ਲੱਕੜ ਦੀ ਕੁਆਲਿਟੀ ਚੈੱਕ ਕਰਿਓ। ਉਸ ਤੋਂ ਬਾਅਦ ਤੁਹਾਨੂੰ ਇਹ ਦਿਖਾਵਾਂ ਇੱਕ ਕੱਪ ਹੋਲਡਰ ਇਹ ਲੈ ਕੇ ਆਏ, ਜਿਹਦੇ ਵਿੱਚ ਆਪਾਂ ਪੈਨ ਵੀ ਰੱਖ ਸਕਦੇ ਹਾਂ, ਇੱਥੇ ਆਪਣਾ ਮੋਬਾਇਲ ਵੀ ਰੱਖ ਸਕਦੇ ਹਾਂ। ਨਾਲੇ ਆਪਾਂ ਇਹ ਦੁਕਾਨਦਾਰ ਵੀਰਾਂ ਵਾਸਤੇ ਆ, ਕਾਊਂਟਰ 'ਤੇ ਰੱਖਣ ਵਾਸਤੇ। ਇਸ ਦੇ ਬਹੁਤ ਸੋਹਣੇ ਸੋਹਣੇ ਕੱਪ ਹੋਲਡਰ।
ਉਸ ਤੋਂ ਬਾਅਦ ਮੈਂ ਤੁਹਾਨੂੰ ਇੱਧਰ ਦਿਖਾਵਾਂ ਇਹ। ਉਸ ਤੋਂ ਬਾਅਦ ਇਹ ਚੀਜ਼ ਆਪਾਂ ਲੈ ਕੇ ਆਏ ਇੱਕ, ਜਿਹੜੀ ਇਸ ਤਰ੍ਹਾਂ ਫੇਰੇ ਤੋਂ ਆਹ ਦੋਨੇ ਦੇ ਮੈਗਨੇਟ ਦੇ ਨਾਲ ਘੁੰਮਦੀ ਆ, ਤੁਸੀਂ ਵੇਖ ਸਕਦੇ ਹੋ। ਇਹ ਆ ਗਿਆ। ਉਸ ਤੋਂ ਬਾਅਦ ਇਹ ਆ ਗਿਆ ਸਾਡੇ ਕੋਲ। ਉਸ ਤੋਂ ਬਾਅਦ ਪੱਥਰ ਵਾਲਾ ਸਮਾਨ ਆ ਗਿਆ, ਅਸੀਂ ਲੱਕੜ ਦਾ ਆਪਾਂ ਜੈਪੁਰ ਤੋਂ ਲੈ ਕੇ ਆਂਦਾ ਸੀਗਾ। ਉਸ ਤੋਂ ਬਾਅਦ ਤੁਹਾਨੂੰ ਟਰੇਆਂ ਦਿਖਾਵਾਂ। ਇਹ ਤੁਸੀਂ ਡੱਬਿਆਂ ਦੀ ਕੁਆਲਿਟੀ ਚੈੱਕ ਕਰੋ, ਸਾਰੇ ਡੱਬੇ। ਇਹ ਬਾਉਲ ਆ ਗਏ, ਇਹ ਡੱਬੇ ਆ ਗਏ, ਇਹ ਟਰੇਆਂ ਆ ਗਈਆਂ ਸਾਰੀਆਂ, ਡੱਬੇ ਆ ਗਏ ਸਾਰੇ। ਉਸ ਤੋਂ ਬਾਅਦ ਹੋਰ ਮੈਂ ਤੁਹਾਨੂੰ ਕੀ ਦਿਖਾਵਾਂ ਨਵਾਂ ਜਿਹੜਾ ਆਪਾਂ ਲੈ ਕੇ ਆਏ ਕਿ ਮੇਜ਼ ਲੈ ਕੇ ਆਏ ਬਹੁਤ ਸੋਹਣਾ, ਜਿਹੜਾ ਤੁਸੀਂ ਫੋਲਡ ਕਰ ਸਕਦੇ ਹੋ, ਕਿਤੇ ਵੀ ਲਿਜਾ ਸਕਦੇ ਹੋ ਇਹਨੂੰ, ਆਪਣੇ ਘਰ ਵਿੱਚ ਜਦੋਂ ਮਰਜ਼ੀ ਤੁਸੀਂ ਵਰਤ ਸਕਦੇ ਹੋ। ਬਹੁਤ ਸੋਹਣੀ ਮੀਨਾਕਾਰੀ ਦੇ ਨਾਲ ਤੁਸੀਂ ਕਾਰਵਿੰਗ ਹੋਈ ਵੀ ਇਹਦੇ ਉੱਤੇ, ਬਹੁਤ ਹੀ ਸੋਹਣੀ ਚੀਜ਼ ਆ। ਉਸ ਤੋਂ ਬਾਅਦ ਇਹ ਲੈ ਕੇ ਆਂਦੇ ਜਿਵੇਂ ਤੁਹਾਡੇ ਵਾਸਤੇ ਮੋਬਾਇਲ ਰੱਖਣ ਵਾਸਤੇ, ਸੌ ਕੁ ਰੁਪਏ ਦਾ ਹੁੰਦਾ, ਪੰਜਾਹ ਰੁਪਏ ਦਾ ਇੱਕ ਪੀਸ ਹੁੰਦਾ ਸਿਰਫ, ਪੰਜਾਹ ਰੁਪਏ ਦਾ ਪੀਸ। ਸਾਰੇ ਚਾਬੀਆਂ ਰੱਖਣ ਵਾਸਤੇ। ਮਧਾਣੀਆਂ ਆ ਗਈਆਂ, ਇਹ ਚੱਕੀਆਂ ਆ ਗਈਆਂ, ਇਹ ਵੀ ਪੰਜਾਹ ਕੁ ਰੁਪਏ ਦੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਜਮੈਂਟਰੀ ਆਪਾਂ ਹੋਰ ਐਤਕੀ ਸੋਹਣੀ ਲੈ ਕੇ ਆਏ ਹਾਂ। ਪਹਿਲਾਂ ਜਮੈਂਟਰੀ, ਇਹ ਵੇਖੋ ਜਮੈਂਟਰੀ ਬੱਚਿਆਂ ਵਾਸਤੇ ਬਹੁਤ ਹੀ ਸੋਹਣੀ ਲੱਕੜ ਦੀ ਜਮੈਂਟਰੀ ਆ ਗਈ, ਜਿਵੇਂ ਮੋਬਾਇਲ ਰੱਖਣ ਵਾਲੇ ਆ ਗਏ। ਉਹਦਾ ਫਲਾਵਰ ਪੋਟ, ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਕਿ ਸਾਨੂੰ ਫਲਾਵਰ ਪੋਟ ਵੱਡੇ ਚਾਹੀਦੇ। ਇਹ ਫਲਾਵਰ ਪੋਟ ਵੇਖੋ ਤੁਸੀਂ, ਬਹੁਤ ਵੱਡੇ ਸਾਈਜ਼ ਵਿੱਚ ਲੈ ਕੇ ਆਂਦੇ। ਇਹ ਵੱਡੇ ਫਲਾਵਰ ਪੋਟ, ਇਹ ਵੀ ਵੱਡੇ ਫਲਾਵਰ ਪੋਟ ਆ। ਉਹਦਾ ਟਰੇਆ ਲੈ ਕੇ ਆਏ ਤੁਸੀਂ, ਇਹ ਟਰੇ ਚੈੱਕ ਕਰੋ। ਉਸ ਤੋਂ ਬਾਅਦ ਬਹੁਤ ਸਾਰੀਆਂ ਭੈਣਾਂ ਦੇ ਘਰ ਚੂੜੀਆਂ ਦਾ ਹੁੰਦਾ, ਜਿਵੇਂ ਭੈਣਾਂ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ ਚੂੜੀ ਵਾਲਾ ਸਟੈਂਡ, ਇਸ ਤਰ੍ਹਾਂ ਦੇ ਵਿੱਚ ਚੂੜੀਆਂ ਵੱਖ ਵੱਖ ਟੰਗੀਆਂ ਜਾਂਦੀਆਂ। ਉਸ ਤੋਂ ਬਾਅਦ ਇੱਕ ਇਹ ਚੂੜੀ ਵਾਲਾ ਸਟੈਂਡ ਹੋ ਗਿਆ ਜਿਵੇਂ ਆਪਣੇ ਕੋਲ। ਇਹ ਟਰੇਆਂ ਆ ਗਈਆਂ ਜਿਹਨੂੰ ਤੁਸੀਂ ਮਨਾਂ ਮਹਾ ਪਿਆਰ ਕਰਦੇ ਹੋ। ਉਸ ਤੋਂ ਬਾਅਦ ਇੱਕ ਆਪਾਂ ਮੇਜ਼ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣਾ, ਜਿਹਨੂੰ ਤੁਸੀਂ ਪਲੇਟ ਤੌਰ 'ਤੇ ਵੀ ਵਰਤ ਸਕਦੇ ਹੋ ਇਸ ਮੇਜ਼ ਨੂੰ, ਅਤੇ ਇਸ ਨੂੰ ਤੁਸੀਂ ਖੋਲ੍ਹ ਕੇ ਵੀ ਹੱਥ ਵਿੱਚੋਂ ਸਾਰਾ ਅਸੈਂਬਲ ਹੁੰਦਾ, ਤਿੰਨੇ ਸਟੈਂਡ 'ਤੇ ਖੁੱਲ੍ਹ ਜਾਂਦੇ ਆ। ਜੇ ਆਪਾਂ ਟਰੇ ਤੌਰ 'ਤੇ ਵਰਤਣਾ ਟਰੇ ਵੀ, ਜਿਵੇਂ ਆਪਾਂ ਕਈ ਵਾਰੀ ਯਾਤਰਾ 'ਤੇ ਜਾਂਦੇ ਹਾਂ ਜਾਂ ਸਫ਼ਰ 'ਤੇ ਜਾਂਦੇ ਹਾਂ, ਉੱਥੇ ਵੀ ਆਪਾਂ ਜਿੱਥੇ ਮਰਜ਼ੀ ਵੇਖ ਕੇ ਆਪਾਂ ਆਪਣਾ ਨਾਲ ਖਾਣਾ ਖਾ ਸਕਦੇ ਹਾਂ, ਲਿਜਾ ਸਕਦੇ ਹਾਂ। ਉਸ ਤੋਂ ਬਾਅਦ ਇਹ ਆ ਗਈਆਂ ਤੁਸੀਂ ਵੈਸੇ ਬੈਠਣ ਵਾਸਤੇ ਗੱਦੀਆਂ, ਬਹੁਤ ਹੀ ਬਾਕਮਾਲ। ਇੱਕ ਇਹ ਸਟੈਂਡੀ ਟੇਬਲ ਲੈ ਕੇ ਆਏ ਜਿਸ ਨੂੰ ਬਾ ਕਮਾਲ, ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਕਿ ਸਾਨੂੰ ਇਹ ਜ਼ਰੂਰ ਲੈ ਕੇ ਦਿਓ। ਇਹਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਤਾਂ ਸਮਾਨ ਵੀ ਰੱਖ ਸਕਦੇ ਹਾਂ ਆਪਣਾ, ਉਹਦਾ ਜਿੱਥੇ ਮਰਜ਼ੀ ਵਰਤੋਂ। ਮੀਨਾਕਾਰੀ ਤੁਸੀਂ ਵੇਖ ਰਹੇ ਹੋ। ਕਿਸੇ ਵੀਰ ਨੂੰ ਕੋਈ ਵੀ ਚੀਜ਼ ਚਾਹੀਦੀ ਹੈ, ਇਸ ਕਰਕੇ ਮੈਂ ਜਾਣਾ ਇਕੱਲਾ, ਕਿਉਂਕਿ ਤੁਸੀਂ ਮੈਨੂੰ ਵੀਡੀਓ ਕਾਲ ਕਰਕੇ ਵੀ ਸਾਰਾ ਸਮਾਨ ਵੇਖ ਸਕਦੇ ਹੋ। ਇਹ ਸਾਡੇ ਕਲਾ ਵਾਲੇ ਟਰੈਕਟਰ ਆ ਗਏ ਜਿਹੜੇ ਤੁਸੀਂ ਵੇਖ ਰਹੇ ਹੋ। ਇਹ ਸਾਡੀ ਛੋਟੀ ਜਿਹੀ ਦੁਕਾਨ ਆ ਜਿਹਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਕਰਦੇ ਹੋ ਸਾਰੇ ਜਾਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਵੀਰ ਦੇ ਨਾਲ ਤੁਸੀਂ ਜੁੜੇ ਰਹੋ, ਤੁਸੀਂ ਮੈਨੂੰ ਹੌਸਲਾ ਦਿੰਦੇ ਰਹੋ, ਮੈਂ ਹੋਰ ਕੁਝ ਵੱਖਰਾ ਲੈ ਕੇ ਆਉਂਦਾ ਰਵਾਂ। ਜਿਵੇਂ ਇਹ ਟਰੇ ਵੀ ਆਪਾਂ ਨਵੀਂ ਲੈ ਕੇ ਆਏ ਇਸ ਵਾਰ। ਉਸ ਤੋਂ ਬਾਅਦ ਇੱਧਰ ਮੰਦਰ ਆ ਗਏ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਮੰਦਰ ਆ ਗਏ। ਉਸ ਤੋਂ ਬਾਅਦ ਇਹ ਸਾਰਾ ਤੁਹਾਡੇ ਘਰ ਨੂੰ ਖੂਬਸੂਰਤ ਬਣਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਣੇ ਕੋਲ ਆਵਾਜ਼ ਰਹਿੰਦਾ। ਇੱਕ ਤੁਹਾਨੂੰ ਤੋਪ ਦਿਖਾਵਾਂ, ਇਹ ਤੋਪ ਦੀ ਕੁਆਲਿਟੀ ਚੈੱਕ ਕਰੋ, ਤੁਹਾਨੂੰ ਕਿੱਦਾਂ ਲੱਗੀ। ਵੱਧ ਤੋਂ ਵੱਧ ਜਿਸ ਕਿਸੇ ਵੀਰ ਨੂੰ ਥਾਰ ਵੀ ਚਾਹੀਦੀ ਵੀ ਵਿਕਾਊ ਆ, ਉਹ ਟਰੈਕਟਰ ਵੀ ਵਿਕਾਊ ਆ, ਕਿਉਂਕਿ ਜਿਹੜੇ ਵੀਰ ਸਾਡਾ WhatsApp ਭਰਦੇ ਆ, ਅਸੀਂ ਇੱਕ ਇੱਕ ਮੇਰੇ ਕੋਲ ਸਮਾਂ ਨਹੀਂ ਹੁੰਦਾ ਮੇਰੇ ਕੋਲ ਇਕੱਲੇ ਜਾਣੇ, ਇਸ ਕਰਕੇ ਮੈਂ ਤੁਹਾਨੂੰ ਪੂਰੀ ਵੀਡੀਓ ਭੇਜੀ ਹੈ। ਜੇ ਕਿਸੇ ਜਦੋਂ ਵੀ ਮਰਜ਼ੀ ਤੁਸੀਂ ਆ ਕੇ ਸਾਡੇ ਕੋਲ ਵਿਜਿਟ ਕਰਕੇ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ। ਜਿਵੇਂ ਬਹੁਤ ਸਾਰੇ ਵੀਰੇ ਫੋਨ ਮੰਗਦੇ ਹੁੰਦੇ ਆ, ਇਹ ਫੋਨ ਵੀ ਆਪਣੇ ਕੋਲ ਹੈਗੇ ਆ, ਇਹ ਫੋਨ ਵੀ ਹੈਗੇ ਆ, ਛੋਟੇ ਵੀ ਹੈਗੇ ਆ।
ਕਿਉਂਕਿ ਇਕੱਲਾ ਜਣਾ ਹੋਣਾ ਕਰਕੇ ਸਮਾਨ ਹਲੇ ਵੀ ਸਾਥੋਂ ਅਸੀਂ ਸਵੇਰ ਦੇ ਲੱਗੇ ਆ ਸੈੱਟ ਕਰਨ, ਕਿਉਂਕਿ ਰੱਖਣ ਵਾਸਤੇ ਸਮਾਨ ਨੂੰ ਸਾਰਿਆਂ ਨੂੰ ਚਿਣਨ ਵਾਸਤੇ। ਤੁਸੀਂ ਵੇਖ ਸਕਦੇ ਹੋ, ਭੰਡਾਰ ਤੁਹਾਡਾ ਆਪਣਾ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਇਹ ਫੋਨ ਵੀ ਆਪਣੇ ਕੋਲ ਹੈਗਾ। ਇੱਕ ਮੈਂ ਹੋਰ ਨਵੀਂ ਚੀਜ਼ ਲੈ ਕੇ ਆਇਆ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਿਆ ਸੀਗਾ। ਆਹ ਤੁਸੀਂ ਵੇਖ ਕਰਿਓ ਚੈੱਕ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਨਾ ਕਿ ਇਹਨੂੰ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਇਹਦੇ ਵਿੱਚ ਆਹ ਫਿਰਕੀਆਂ ਘੁੰਮਣਗੀਆਂ ਇਸ ਤਰ੍ਹਾਂ, ਪਾਣੀ ਡਿੱਗ ਡਿੱਗ। ਇਹ ਵੀ ਤੁਸੀਂ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਮੱਛੀਆਂ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਡਿਜ਼ਾਈਨ ਹੋਰ ਵੀ ਆ ਜਿਹੜਾ, ਇਹ ਡਿਜ਼ਾਈਨ ਵੀ ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਵੀ ਇਹ ਚੀਜ਼ਾਂ ਘੁੰਮਣਗੀਆਂ। ਜਦੋਂ ਇਸ ਤਰ੍ਹਾਂ ਪਈ, ਉਸ ਤੋਂ ਬਾਅਦ ਇਸ ਤਰ੍ਹਾਂ ਕਰਕੇ ਰੱਖਦੇ ਨੂੰ ਆਪਣੇ ਕਾਊਂਟਰ ਦੇ ਉੱਪਰ। ਵੇਖੋ ਤੁਸੀਂ ਇਸ ਤਰ੍ਹਾਂ ਘੁੰਮ ਰਿਹਾ। ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ। ਹਲੇ ਵੀ ਬਾਕੀ ਸਮਾਨ ਮੈਂ ਤੁਹਾਨੂੰ ਹੋਰ ਵੀ ਦਿਖਾਵਾਂਗਾ ਤੇ ਤੁਸੀਂ ਵੱਧ ਤੋਂ ਵੱਧ ਵੀਰ ਦੇ ਨਾਲ ਜੁੜੋ। ਇਹ 'ਚ ਘੜੀ ਪਈ ਆਪਣੇ ਕੋਲ ਇੱਕ ਬਹੁਤ ਸੋਹਣੀ ਸੋਹਣੀ ਵੀ ਮੈਂ ਦਿਖਾਵਾਂਗਾ। ਇਹ ਆਪਣੇ ਜੋਤ ਲਾਉਂਦੇ ਜਿਹੜੇ ਵੀਰ ਧੂਫ ਲਾਉਂਦੇ, ਉਹਨਾਂ ਵਾਸਤੇ ਆ ਗਏ ਸਟੈਂਡ। ਇਹਦੇ ਵਿੱਚ ਇੱਕ ਇਹ ਵੱਖਰਾ ਸਟੈਂਡ ਹੋਰ ਲੈ ਕੇ ਆਂਦਾ ਉਹ ਪਿਆ ਜਿਹੜਾ ਤੁਸੀਂ ਵੇਖ ਲਓ। ਮੈਂ ਤੁਹਾਨੂੰ ਸਾਰੇ ਦੇ ਇਕੱਲੇ ਇਕੱਲੇ ਦੀ ਹੌਲੀ ਹੌਲੀ ਕਰਕੇ ਮੈਂ ਤੁਹਾਨੂੰ ਪਹੁੰਚਾਵਾਂਗਾ ਤੁਹਾਡੇ ਤੱਕ, ਤੇ ਤੁਸੀਂ ਵੀਡੀਓ ਕਾਲ ਲਾ ਕੇ ਸਾਨੂੰ ਜਦੋਂ ਮਰਜ਼ੀ ਇਕੱਲੀ ਇਕੱਲੀ ਚੀਜ਼ ਵੇਖ ਸਕਦੇ ਹੋ। ਤੁਹਾਡਾ ਆਪਣਾ ਰਾਠੀ, ਤੁਹਾਡੀ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਤੁਸੀਂ ਆਓ। ਤੁਹਾਡਾ ਆਪਣਾ ਰਾਠੀ ਵੀਰ ਸਦਾ ਤੁਸੀਂ ਖੁਸ਼ ਰਹੋ।